ਬੇਸ਼ੱਕ ਜਿੰਨਾ ਮਰਜ਼ੀ ਸਾਡਾ ਬੱਚਾ ਸਮਝਦਾਰ ਹੈ, ਪਰ ਕੋਈ ਤਾਂ ਹੈ ਜਿਹੜਾ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ, ਜਿਹੜਾ ਕਾਲ ਕਰਦਾ ਵਾ ਵਾਰ ਵਾਰ। ਹੁਣ ਮੈਂ ਕਾਲ ਕਰਦਾ ਅਤੇ ਉਹ ਗਾੜੀਓਂ ਗੱਲ ਨਹੀਂ ਕਰਦਾ, ਨਾ ਚੁੱਕਦਾ ਵਾ। ਕੋਈ ਨਾ ਕੋਈ ਜ਼ਰੂਰ ਆ ਜੋ ਸਾਡੇ ਬੱਚੇ ਨੂੰ ਤੰਗ ਕਰ ਰਿਹਾ, ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਚਲੋ ਕੋਈ ਨਹੀਂ, ਇਹਦਾ ਮੈਂ ਪਤਾ ਲਗਾ ਕੇ ਹੀ ਹਟਾਂਗਾ।
ਗੱਲ ਸੁਣੋ, ਕੀ ਸੋਚਾਂ 'ਚ ਬੈਠੇ ਹੋ?
ਹੂੰ।
ਜਾਣਾ ਨਹੀਂ ਆਂਦੇ ਖਾਦ ਲੈਣ ਜਾਣਾ, ਕਦੋਂ ਦੇ ਉੱਥੇ ਬੈਠੇ ਹੋ?
ਖਾਦ ਲੈਣ ਵੀ ਚਲ ਜਾਂਦੇ ਆ।
ਹਾਂ।
ਮੈਂ ਕਹਿੰਦਾ ਕਿ ਨਾ ਮਨ ਨੂੰ ਇੱਕ ਦੁਚਿੱਤੀ ਜਿਹੀ ਲੱਗੀ ਆ ਤੇ ਨਾ ਮਤਲਬ ਇੱਕ ਅਲੱਗ ਹੀ ਟਾਈਪ ਦੀ, ਮਤਲਬ ਬੱਚੇ ਸਾਡੇ ਨੂੰ ਫੋਨ ਕਰਦਾ ਤੇ ਕੌਣ ਕਰਦਾ ਵਾ।
ਕਾਹਦੀ?
ਮੈਂ ਉਸੇ ਚੱਕਰ 'ਚ ਹੀ ਨਾ ਰਾਤ ਦਿਨ ਰਾਤੀ ਵੀ ਸੋਚਦਾ ਰਿਹਾ, ਕਿੰਨੀ ਰਾਤ ਤੱਕ ਨੀਂਦ ਨਹੀਂ ਆਈ।
ਲੈ ਹੁਣ ਦੱਸ, ਐਵੇਂ ਨੀ ਇੰਨਾ ਸੋਚੀਦਾ ਹੋਈਦਾ। ਆ ਕਈ ਲੋਕ ਐਵੇਂ ਵਾਧੂ ਘਾਟੂ ਨੰਬਰਾਂ ਤੇ ਲਾਉਂਦੇ ਰਹਿੰਦੇ ਆ ਪਰੇਸ਼ਾਨ ਕਰਨ ਨੂੰ। ਆਪਣੇ ਬੱਚੇ ਤੇ ਵਿਸ਼ਵਾਸ ਆ ਨਾ, ਤੇ ਫਿਰ ਕਿਹੜੀ ਗੱਲ ਆ?
ਹੂੰ। ਓਏ ਉਹ ਗੱਲ ਤੇ ਠੀਕ ਵਾ, ਪਰ ਫਿਰ ਵੀ ਪਤਾ ਤੇ ਲੱਗਣਾ ਚਾਹੀਦਾ ਨਾ ਵੀ ਕੌਣ ਵਾ। ਜਦੋਂ ਮੈਂ ਫੋਨ ਕਰਦਾ ਵਾਂ ਤੇ ਅੱਗੋਂ ਬੋਲਦਾ ਨਹੀਂ ਬੰਦਾ, ਜੇ ਕਦੀ ਬੋਲਦਾ ਵੀ ਆ ਤੇ ਕਹਿੰਦਾ ਅੰਕਲ ਗਲਤੀ ਨਾਲ ਲੱਗ ਗਿਆ ਵਾ। ਆਵਾਜ਼ ਉਹ ਮੇਰੇ ਕੰਨਾਂ 'ਚ ਗੂੰਜਦੀ ਉੱਦਾਂ, ਇਹੋ ਜਿਹੀ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ, ਆਪੇ ਲੱਗ ਜੂਗਾ ਪਤਾ। ਇੰਨਾ ਨਾ ਸੋਚੋ, ਧੁੱਪ ਚੜਨ ਡਈ ਆ।
ਚੱਲ ਠੀਕ ਆ, ਕੋਈ ਗੱਲ ਨਹੀਂ। ਬਾਕੀ ਨਾ ਖਾਦ ਹਜੇ ਨਹੀਂ ਮੈਂ ਜਾਣਾ, ਥੋੜ੍ਹੀ ਦੇਰ ਬਾਅਦ 'ਚ ਜਾਣਾ ਵਾ, ਜੋ ਬਣਾਊ ਤੇ ਫਿਰ ਜਾਣਾ ਵਾ।
ਅੱਛਾ, ਮੋਟਰਸਾਈਕਲ ਉਹਨੇ ਖੜਿਆ ਵਾ?
ਮੋਟਰਸਾਈਕਲ ਖੜਿਆ ਉੱਤੇ ਰੱਖ ਲਿਆਉਣਾ, ਬੋਰਾ ਇੱਕ ਲਿਆਉਣਾ ਵਾ।
ਚੱਲ ਠੀਕ ਆ, ਏਦਾਂ ਕਰੋ ਫਿਰ ਰੋਟੀ ਖਾ ਹੀ ਲਓ। ਮੈਂ ਲਿਆ ਦੇ।
ਲੈ ਆ ਤੂੰ ਰੋਟੀ ਲੈ ਆ।
ਦਵਿੰਦਰ, ਬਣ ਗਈ ਦਾਲ?
ਹਾਂਜੀ।
ਭਾਈ ਤੇਰੇ ਨੇ ਖਾਦ ਲੈਣ ਜਾਣਾ, ਰੋਟੀ ਮੰਗਣ ਦੇ।
ਬਣ ਗਈ, ਤੜਕਾ ਮੈਂ ਲਾਤਾ ਵਾ।
ਅੱਛਾ।
ਤੇ ਮੇਰੀ ਗੱਲ ਸੁਣੋ, ਜੋਬਨ ਵੀ ਆਉਣ ਵਾਲਾ ਵਾ ਤੇ ਰੋਟੀ ਉਹਨੂੰ ਵੀ ਫੜਾ ਦਿਓ। ਮੈਂ ਜਰੀ ਕੁ ਮਨਜੀਤ ਵੱਲ ਜਾਵਾਂ।
ਉਹਦੇ ਲਈ ਕੀ ਕਰਨਾ?
ਉਹਦੇ ਵੱਲ ਕੀ ਕਰਨਾ? ਮੇਰੀ ਸਾਰੀ ਰਾਤ ਏਦਾਂ ਬਾਲੇ ਗਿਣਦੇ ਲੰਘ ਤਾਂ ਨੂੰ ਛੱਤ ਵੱਲ ਵੇਂਦੇ ਆਈ ਹੈ ਆ ਤੈਨੂੰ।
ਬਾਲੇ ਤੇ ਹੈ ਨੀ।
ਚੱਲ ਲੈਂਟਰ ਤੇ ਹੈਗਾ ਹੀ ਆ ਨਾ, ਵੇਖ ਅੱਖਾਂ ਸੁੱਜੀਆਂ ਨਹੀਂ ਦਿਖਦੀਆਂ।
ਪਰ ਕਿਉਂ?
ਸਾ ਹਾਏ ਹਾਏ, ਇੰਨੀ ਚੰਗੀ ਕੀਤੀ ਆ। ਕੀ ਕਰਤੂਤਾਂ ਕੀਤੀਆਂ, ਕਿੰਨੀਆਂ ਚੁਗਲੀਆਂ ਕੀਤੀਆਂ, ਇਹਦੇ ਮੈਂ ਕੰਨ ਖਿੱਚਣੇ ਆ। ਸਵੇਰੇ ਮੈਂ ਗਈ ਹਾਂ ਤੇ ਮੈਨੂੰ ਲੱਗਦਾ ਗੁਰਦੁਆਰਾ ਸਾਹਿਬ ਗਈ ਆ।
ਨਾ ਐਵੇਂ ਸਿਰ ਸਿਰ ਲੜਾਈ ਲਈ ਕੇ, ਤੈਨੂੰ ਪਤਾ ਵੀ ਹੈਗਾ ਉਹ ਵੀ ਗਰਮ ਹੋ ਜਾਂਦੀ ਹੁੰਦੀ।
ਨਹੀਂ, ਤੈਨੂੰ ਪਤਾ ਵਾ ਨਾ ਮੇਰਾ, ਮੈਨੂੰ ਇੱਕ ਵਾਰੀ ਜਿੰਨੇ ਚਿਰ ਗੱਲ ਨਾ ਵੀ ਮੇਰੇ ਕਾਲਜੇ ਠੰਡ ਨਹੀਂ ਪੈਣੀ, ਗੱਲ ਇਹਦੇ ਕੰਨ ਖਿੱਚ ਕੇ ਆਉਣੀ ਆ।
ਮਨਜੀਤ ਨੂੰ ਚੰਗਾ ਭਲਾ ਇਹਦਾ ਪਤਾ ਵੀ ਹੈ, ਕੀ ਲੋੜ ਸੀ ਇਹਦੀ ਇਹ ਕਰਨ ਦੀ?
ਮਨਜੀਤ, ਨਹੀਂ ਮਨਜੀਤ।
ਹਾਂਜੀ ਦੀਦੀ।
ਕਰ ਲਿਆ ਕੰਮ ਧੰਦਾ?
ਹਾਂਜੀ ਕਰ ਲਿਆ, ਆਜੋ।
ਅੱਛਾ, ਨਹੀਂ ਮੈਂ ਸਵੇਰੇ ਆਈ ਹਾਂ ਤੇ ਤੂੰ ਕਿੱਥੇ ਗਈ ਹਾਂ?
ਮੈਂ ਗੁਰਦੁਆਰਾ ਸਾਹਿਬ ਗਈ ਹੋਣੀ ਆ। ਕੰਮ ਹੀ ਕੋਈ?
ਅੱਛਾ, ਆਹੋ ਕੰਮ ਆ ਤਾਂ ਹੀ ਆਈ ਆ, ਤਾਂ ਤੇ ਸਵੇਰੇ ਸਵੇਰੇ ਆਈ ਆ। ਨਹੀਂ ਮੇਰੀ ਗੱਲ ਸੁਣ, ਵੇਖ ਅਸੀਂ ਤੇਰੇ ਨਾਲ ਕਿੰਨਾ ਕਰਦੇ ਆ, ਕਰਦੇ ਕਿ ਨਹੀਂ?
ਵੇਖ ਤੇਰਾ ਘਰ ਵਾਲਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕੰਮ ਤੇ ਰਹਿੰਦਾ ਰਹਿੰਦਾ ਕਿ ਨਹੀਂ?
ਰਹਿੰਦਾ।
ਕੋਈ ਵੀ ਨਿੱਕੀ ਮੋਟੀ ਗੱਲ ਹੁੰਦੀ ਤੂੰ ਜਾ ਕੇ ਸਾਡੇ ਘਰ ਕਹਿਨੀ ਆ ਤੇ ਅਸੀਂ ਸਾਡੇ ਬੰਦੇ ਨਹੀਂ ਜਾਂਦੇ, ਨਹੀਂ ਦਾਣੇ ਤੇਰੇ ਸੁੱਟਣ ਜਾਂਦੇ ਚੱਕੀ ਤੇ, ਜਿਹੜਾ ਵੀ ਕੰਮ ਹੁੰਦਾ ਕਰਦੇ ਆ ਨਾ। ਤੇ ਫਿਰ ਤੂੰ ਕੀ ਇੱਥੇ ਮੇਰੀ ਨਨਾਣ ਨਾਲ ਪੀਂਘਾਂ ਪਾ ਕੇ ਬੈਠੀ ਹਾਂ, ਮੇਰੀਆਂ ਚੁਗਲੀਆਂ ਬਗਤੋਈਆਂ ਕਰਨ ਡਈ ਹਾਂ?
ਖਾਧੀਆਂ ਨਾ ਤੁਹਾਡੀ ਨਾਲ ਮੈਂ ਚੁਗਲੀਆਂ ਕੀਤੀਆਂ?
ਨਹੀਂ, ਮੈਂ ਸਭ ਕੁਝ ਸੁਣ ਲਿਆ ਵਾ। ਮੇਰੇ ਘਰ ਦਾ ਕੋਈ ਵੀ ਜੀ ਨਾ ਮੇਰੇ ਪੁੱਛੇ ਤੋਂ ਬਗੈਰ ਇੱਥੇ ਤੋਂ ਉੱਥੇ ਨਹੀਂ ਹੁੰਦਾ, ਤੇ ਜੇ ਹੋ ਵੀ ਜਾਵੇ ਨਾ ਤੇ ਮੈਂ ਹੋਣ ਨਹੀਂ ਦਿੰਦੀ।
ਨਹੀਂ, ਮੈਂ ਜਾਣਦੀ ਆ ਦਵਿੰਦਰ ਚੰਗੀ ਤਰ੍ਹਾਂ, ਠੀਕ ਹੈ ਨਾ? ਜੇ ਉਹ ਭੈਣ ਮੇਰੇ ਕੋਲ ਆਣ ਕੇ ਬਹਿ ਹੀ ਗਈ ਸੀ, ਜੇ ਉਹ ਤੇਰੀ ਨਨਾਣ ਸੀ ਤੇ ਚਲੋ ਮੇਰੀ ਵੀ ਨਨਾਣ ਹੀ ਲੱਗਦੀ, ਠੀਕ ਹੈ ਨਾ? ਚਲ ਮੇਰੇ ਕੋਲ ਜੀ ਆਣ ਕੇ ਬਹਿ ਗਈ, ਉਹਨੇ ਗੱਲਾਂ ਬਾਤਾਂ ਕੀਤੀਆਂ, ਚਲੋ ਮੈਂ ਵੀ ਵਿੱਚ ਹੰਗਾਰਾ ਭਰ ਦਿੱਤਾ, ਤੇ ਫੇਰ ਕੀ ਗੁਨਾਹ ਹੋ ਗਿਆ?
ਤੂੰ ਹੰਗਾਰਾ ਨਹੀਂ ਭਰਿਆ।
ਦਵਿੰਦਰ ਜ਼ਰੂਰ ਭਰਿਆ, ਉਹ ਤੇਰੀ ਆਪਣੀ ਸੋਚ ਆ, ਜਾਂ ਇਹਨੂੰ ਦੁੱਖ ਸੁੱਖ ਸਮਝ ਲੈ ਤੇ ਜਾਂ ਇਹਨੂੰ ਚੁਗਲੀਆਂ ਸਮਝ ਲੈ।
ਅੱਛਾ, ਅਸੀਂ ਮਰ ਗਈਆਂ ਵਾ ਦੋ ਦੋ ਭਰਜਾਈਆਂ ਉਹਦੇ ਨਾਲ ਦੁੱਖ ਸੁੱਖ ਕਰਨ ਨੂੰ, ਚੁਗਲੀਆਂ ਕਰਨ ਨੂੰ, ਉਹਨੇ ਤੇਰੇ ਨਾਲ ਹੀ ਆਣ ਕੇ ਕਰਨੀਆਂ ਹੁੰਦੀਆਂ। ਨਾਲੇ ਦੂਜੀ ਗੱਲ ਮੇਰੀ ਸੁਣ, ਤੂੰ ਬੜਾ ਫੱਬ ਫੱਬ ਕਹਿਣ ਡਈ ਹਾਂ, ਲੈ ਵਿਆਹ ਵਾ ਦੋਤੇ ਦਾ, ਮੈਨੂੰ ਤੇ ਬੜਾ ਚਾਅ, ਜਿੰਨੇ ਜੋਗੇ ਹੋਵੇ ਆਵਾਂਗੇ। ਕਿਉਂ ਸਾਡਾ ਦੋਤਾ ਸਾਨੂੰ ਨੀ ਟੈਨਸ਼ਨ ਵੀ ਕਿੱਦਾਂ ਅਸੀਂ ਜਾਣਾ ਕਿੱਦਾਂ ਨਹੀਂ? ਉਹ ਤੇ ਥੋੜਾ ਜਿਹਾ ਹੱਥ ਟੈਟ ਹੀ ਘਰਦਿਆਂ ਦਾ, ਤੇ ਅਸੀਂ ਤਾਂ ਉਹਨੂੰ ਆਖਿਆ ਜੇ ਤੇਰਾ ਇੰਨਾ ਦਿਲ ਫੁੜਕਣ ਡਿਆ ਨਾ ਵੀ ਮੈਂ ਦੋਤੇ ਦਾ ਵਿਆਹ ਵੇਖਣਾ ਵਾ, ਤੇ ਦੋਵਾਂ ਤੋਲਿਆਂ ਦਾ ਕੜਾ ਬਣਾ ਕੇ ਤੇ ਜਾ ਟੌਰ ਨਾਲ ਮਾਮੀ ਬਣ ਕੇ ਪਤਾ ਲੱਗੇ ਵੀ ਆਪਣੀਆਂ ਹੈ ਨੀ ਬਗਾਨੀ ਆਈ ਆ।
ਵਸਦੇ ਰਹੋ ਭੈਣਾਂ ਤੁਸੀਂ ਉਹਦੇ ਜਾਣ ਵਾਲੇ ਆਪਣੇ, ਅਸੀਂ ਤੇ ਬਗਾਨੇ ਆ। ਜਿੰਨੇ ਵਾਰੀ ਭੈਣ ਮੈਨੂੰ ਮਿਲਣ ਆਈ ਨਾ, ਓਨੇ ਵਾਰੀ ਨਾਲ ਹੀ ਲਾਮਾ ਆਉਂਦਾ ਰਿਹਾ ਵਾ। ਮੈਂ ਤਾਂ ਭੈਣ ਨੂੰ ਕਹਿ ਕਹਿਣਾ, ਭੈਣ ਤੂੰ ਮੈਨੂੰ ਮਿਲਣ ਨਾ ਆਇਆ ਕਰੀਂ, ਮੈਂ ਖੁਦ ਤੈਨੂੰ ਮਿਲ ਉੱਥੇ ਆਇਆ ਕਰੂੰਗੀ।
ਗੱਲ ਤੇ ਉੱਥੇ ਹੀ ਆ, ਇੱਥੇ ਵੀ ਚੁਗਲੀਆਂ ਕਰਨੀਆਂ ਤੇ ਉਧਰ ਵੀ ਜਾ ਕੇ ਚੁਗਲੀਆਂ ਹੀ ਕਰਨੀਆਂ। ਅਸੀਂ ਭੈਣ ਦੇ ਮ- ਉਹਦੇ ਆਂਦੇ ਹੁੰਦੇ ਪੱਲੇ ਨਾਲ ਤੇ ਬੱਜੇ ਨਹੀਂ ਰਹਿਣਾ। ਗੱਲ ਭੈਣ ਦੀ ਵੀ ਗਲਤ ਵਾ। ਤੂੰ ਆਈ ਆ ਤੇ ਤੂੰ ਇੱਥੇ ਹੋਰ ਗੱਲਾਂ ਉੱਥੇ ਦੋੜੇ ਸੋ ਕੇ ਬਹਿ ਗਈ ਆ। ਸਾਨੂੰ ਦੋਤਾ ਵਾ, ਦੁਪਰਾਰਾ ਨਹੀਂ ਆ। ਜੇ ਤੈਨੂੰ ਕਹਿ ਹੀ ਦਿੱਤਾ ਵੀ ਮੇਰੀਆਂ ਬਾਹਾਂ ਖੜੀਆਂ ਨਹੀਂ ਹੋ, ਮੇਰੇ ਕੋ ਘਰ 'ਚ ਖੱਚਾ ਹੋ ਗਿਆ, ਤੇ ਇਹ ਕਿਹੜੀ ਗੱਲ ਆ ਵੀ ਆਣ ਕੇ ਇੱਥੇ ਢਿੱਡ ਫੋਲਾ ਕਰਨ ਲੱਗ ਪੈਂਦੀ ਆ। ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ, ਅੱਖਾਂ 'ਚ ਹੀ ਲੰਘ ਗਈ ਮੇਰੀ। ਅੱਖਾਂ ਨਹੀਂ ਸੁੱਜੀਆਂ ਦਿਖਣ ਡੀਆਂ ਤੈਨੂੰ ਵੀ ਇਹ ਮੇਰੀ ਗਵਾਂਢਣੀ ਹੋ ਕੇ ਤੇ ਵੇਖ ਕੀ ਇੱਥੇ ਲੱਛਣ ਕਰਨ ਡਈ ਆ।
ਇਸੇ ਗੱਲ ਦਾ ਕਰਕੇ ਮੈਂ ਤੁਹਾਡੇ ਘਰ ਨਹੀਂ ਜਾਂਦੀ ਵੀ ਮੈਂ ਨਿੱਕੀ ਜਿਹੀ ਕੋਈ ਗੱਲ ਕੀਤੀ ਜਾਂ ਨਹੀਂ ਕੀਤੀ ਤੇ ਗੱਲ ਮੇਰੀ ਟਲ ਤੇ ਚੜ ਜਾਣੀ ਆ। ਮੈਂ ਪ੍ਰੀਤ ਲਾਗੇ ਨਹੀਂ ਜਾਂਦੀ ਹੈਗੀ ਤਾਂ ਕਰਕੇ ਤੂੰ ਕਹਿਣਾ ਖਰੇ ਮੇਰੀਆਂ ਹੀ ਚੁਗਲੀਆਂ ਕਰਦੀ ਸਾਰਾ ਦਿਨ। ਬੇਸ਼ੱਕ ਮੈਂ ਇੱਥੇ ਵਿਹਲੀ ਬੈਠੀ ਰਵਾਂ, ਪਰ ਮੈਂ ਤੁਹਾਡੇ ਘਰ ਇਸੇ ਕਰਕੇ ਨਹੀਂ ਜਾਂਦੀ।
ਤੇ ਗਈ ਕੀ ਚੱਜ ਕਰ ਆਈ? ਭੈਣ ਨਾਲ ਗਈ ਹਾਂ ਤੇ ਉਹ ਸਾਡੀ ਮਾਤਾ ਦੇ ਲਾਗੇ ਜਾ ਕੇ ਉਹਦੇ ਗਿੱਟੇ ਗੋਡੇ ਮਲ ਡੈ ਵੀ ਹਾਂ। ਤੂੰ ਕੀ ਸਾਬਤ ਕਰਨਾ ਚਾਹੁੰਦੀ ਹਾਂ ਮੇਰੇ ਨਨਾਣ ਦੇ ਸਾਹਮਣੇ ਵੀ ਨੌਵਾਂ ਸੇਵਾ ਨਹੀਂ ਕਰਦੀਆਂ? ਨਹੀਂ, ਮੈਂ ਸਭ ਜਾਣਦੀ ਆ ਤੂੰ ਸੱਸ ਨੂੰ ਕਿੰਨਾ ਕੁ ਸਾਂਭਦੀ ਹਾਂ, ਇੱਥੇ ਹੀ ਰਿੜਕਦੀ ਸੀ ਮੇਰੇ ਸਾਹਮਣੇ। ਅੱਜ ਤੈਨੂੰ ਗੱਲਾਂ ਆਉਣ ਲੱਗ ਗਈਆਂ, ਮਾਰ ਜਾ ਜਾ ਮਾਲਸਾਂ ਕਰਦੀ ਉਹਦੀਆਂ। ਸੱਚੀ ਗੱਲ ਸੁਣੀ ਆ ਤਾਂ ਹੁਣ ਤੈਨੂੰ ਖੰਘ ਆਉਣ ਲੱਗ ਗਈ ਤੈਨੂੰ।
ਖੰਘ ਆਉਣ ਲੱਗ ਗਈ, ਗੱਲ ਮੇਰੀ ਸੁਣ ਕੇ ਚੱਲ ਚੱਲੀ ਕਿੱਥੇ ਆ ਕਿੱਦਾਂ? ਫਿਰ ਕੀ ਹੋ ਗਿਆ ਜੇ ਮੈਂ ਤੇਰੀ ਸੱਸ ਹੀ ਤੇ ਫਿਰ ਕੀ, ਮੇਰੀ ਸੱਸ ਵਰਗੀ ਉਹ ਮੇਰੀ ਵੀ ਸੱਸ ਹੀ ਲੱਗਦੀ, ਫਿਰ ਕੀ ਉਹਦੀ ਮੈਂ ਮਾਲਿਸ਼ ਕਰਤੀ ਤੇ ਸਾਡਾ ਤੇ ਤੈਨੂੰ ਇਹ ਗੱਲ ਦਾ ਹੋ ਗਿਆ ਨਾ ਵੀ ਸਾਨੂੰ ਮੈਂ ਕੀ ਗਾਲਾਂ ਦਿੰਦੇ ਵੀ ਚੜਾਉਤ ਕਰਤੀ ਸਾਡੇ ਤੇ ਆਣ ਕੇ।
ਪਰ ਕਿਸੇ ਦੇ ਤੇ ਕੀਤੀ ਆ। ਉਹ ਅਗਲੀ ਕੀ ਸੋਚਦੀ ਹੋਊ ਵੀ ਕੀ ਪਤਾ ਇਹ ਪੁੱਛਦੀਆਂ ਹੀ ਨਹੀਂ ਆ, ਖਰੇ ਮਨਜੀਤ ਹੀ ਪੁੱਛਦੀ ਆ।
ਹੈਂ?
ਅਗਲੀ ਨੇ ਤੇ ਦਿਲ 'ਚ ਸੋਚਣਾ ਜਿਹੜੀ ਤੇਰੇ ਨਾਲ ਆਣ ਕੇ ਇੱਥੇ ਢਿੱਡ ਫੋਲ ਸਕਦੀ ਆ ਤੇ ਉਹਦੇ ਦਿਲ 'ਚ ਕਿੰਨੀ ਮੈਲ ਹੋਊਗੀ।
ਨੀ ਫੇਰ ਕੀ ਹੋ ਗਿਆ ਜੇ ਮਾਲਿਸ਼ ਕਰ ਦਿੱਤੀ? ਤੂੰ ਤਾਂ ਹੀ ਭਰੀ ਪ੍ਰੀਤੀ ਮੇਰੇ ਨਾਲ ਆਣ ਕੇ ਲੜਨ ਡੈ ਪਈ ਆ। ਐਡਾ ਜੇ ਤੈਨੂੰ ਦੁੱਖ ਆਇਆ ਤੇ ਕੁਰਸੀ ਤੇ ਲੱਤ ਤੇ ਲੱਤ ਚੜ ਕੇ ਜੇ ਬੈਠੀ ਫਿਰ ਮਾਰ ਦਿੰਦੀ, ਆਪ ਮਾਰ ਲੈਂਦੀ ਵਿਚਾਰੀ।
ਨਹੀਂ ਭੈਣੇ, ਮੈਂ ਤੇ ਆਪਣੀ ਸੱਸ ਫੁੱਲਾਂ ਵਾਂਗੂ ਰੱਖੀ ਆ, ਤੈਨੂੰ ਪਤਾ ਵੀ ਹੈਗਾ ਵਾ।
ਹਾਂ ਰੱਖੀ ਜਾਂਦੀ ਮੈਂ। ਉਹ ਪ੍ਰੀਤ ਕਿਤੇ ਵਾਂਢੇ ਚੱਲ ਜੇ ਤਾਂ ਵਿਚਾਰੀ ਬਾਹਰ ਟਾਰਾ ਮਾਰਦੀ ਰਹਿੰਦੀ, ਦਵਿੰਦਰੇ ਪਾਣੀ ਦੇ ਦੇ, ਦਵਿੰਦਰ ਦਵਿੰਦਰ ਏਸੀ ਲਾ ਕੇ ਮਾਰ ਸੁੱਤੀ ਰਹਿੰਦੀ, ਉਹਨੂੰ ਇਹ ਪਾਣੀ ਦਾ ਘੁੱਟ ਨਹੀਂ ਫੜਾਉਂਦੀ ਤੂੰ ਬਾਹਰ।
ਨਹੀਂ ਤੂੰ ਕੰਧਾਂ ਨਾਲ ਹੀ ਕੰਨ ਲਾ ਛੱਡਦੀ ਆ ਵੀ ਮੈਂ ਸੁਣਾ ਗਵਾਂਢੀ ਦੇ ਘਰ ਕੀ ਹੋਣ ਡਿਆ ਕੀ ਨਹੀਂ।
ਕੰਧਾਂ ਨਾ ਕੀ
ਸਾਡੀ ਸੱਸ ਵਾ, ਅਸੀਂ ਪਾਣੀ ਦਈਏ ਨਾ ਦਈਏ ਤੇ ਤੂੰ ਦਖਲਅੰਦਾਜ਼ੀ ਨਹੀਂ ਕਰਨੀ। ਤੇ ਮੈਂ ਗੱਲ ਸੁਣ ਲਈ ਨਾ ਤਾਂ ਮੈਂ ਗੁੱਤੇ ਵਾਲ ਦੇ ਦੂੰ ਤੇਰੇ, ਮੈਂ ਤੈਨੂੰ ਦੱਸਤਾ ਹੀ ਓ।
ਲਾ ਕੇ ਵੇਖ ਭਲਾ ਮੇਰੀ ਗੁੱਤ ਨੂੰ ਹੱਥ ਹੈ, ਤੇਰੀ ਮੈਂ ਗੁੱਤ ਦੇ ਵਾਲ ਵਾਲ ਨਾ ਖਿਲਾਰ ਕੇ ਕੱਲੇ ਤੋਂ ਗੱਲ ਕਰੀ। ਤੂੰ ਗਿੱਜੀ ਆ ਲੋਕਾਂ ਦੇ ਗੁੱਤਾਂ ਨੂੰ ਹੱਥ ਪਾਉਣ।
ਅੱਛ ਨਾਲੇ ਚੋਰ ਨਾਲੇ ਚਤਰ, ਬਹੁਤੀਆਂ ਗੱਲਾਂ ਜੀ ਨਾ ਕਰ, ਤੈਨੂੰ ਮੈਂ ਦੱਸਤਾ ਈ ਤੈਨੂੰ।
ਕਦੋਂ ਤੇ ਮੈਂ ਤੈਨੂੰ ਦੀਦੀ ਦੀਦੀ ਕਹਿਣੀ, ਤੂੰ ਮੇਰੇ ਤਾਲੂ ਤੇ ਚੜ੍ਹਦੀ ਜਾਣ ਡਈ ਆ।
ਮੈਨੂੰ ਪਤਾ ਜਿੰਨਾ ਕੁ ਤੂੰ ਦੀਦੀ ਦੀਦੀ ਕਹਿਣ ਡਈ ਨੀ, ਪਿੱਠ ਪਿੱਛੇ ਤੇ ਤੂੰ ਵਾਰ ਕਰੀ ਜਾਨੀ ਆ। ਹੈ ਆਹੋ
ਵਾਰ ਕਰੀ ਤੂੰ ਭਲਮਾਨਸੀ ਨੂੰ ਜਾਣਦੀ ਕੱਖ ਨੀ, ਘਰ ਆਣ ਕੇ ਤੂੰ ਮੇਰੇ ਨਾਲ ਲੜਨ ਡਈ ਤੇ ਮੇਰੀ ਭਲਮਾਨਸੀ ਤੈਨੂੰ ਮੈਂ ਚੁੱਪ ਕਰਕੇ ਜਾਣ ਦਿੱਤਾ।
ਆਹੋ, ਇੱਥੇ ਨਨਾਣ ਮੇਰੀ ਨਾਲ ਬਹਿ ਕੇ ਤੂੰ ਜਿਹੜੇ ਢਿੱਡ ਹੌਲੇ ਕਰਦੀ ਨਾ, ਜਿੱਦਣ ਮੇਰੇ ਧੜਿੱਕੇ ਚੜ ਗਈ ਨਾ ਤਾਂ ਦੇਲਾ ਗੇੜਾ ਕਰ ਦੇਣਾ ਵਿਹੜੇ 'ਚ ਤੇਰਾ।
ਕਰਦੀ ਐ ਤੇ ਜਿੱਧਰ ਮੇਰੇ ਚੜ ਗਈ ਉਧਰ ਤੇਰਾ ਮੈਂ ਕਰ ਦੇਣਾ ਤੇ ਮੈਂ ਦਾਤਾ ਚੱਲ ਜਾ ਭਲਮਾਨਸੀ ਨਾਲ ਆਪਣੇ ਘਰ।
ਆਹੋ ਮੈਂ ਤੇ ਮੈਂ ਤੇਰੇ ਵਾਂਗੂ ਥਾਂ ਥਾਂ ਚੁਗਲੀਆਂ ਨਹੀਂ ਕਰਦੀ ਫਿਰਦੀ, ਤੈਨੂੰ ਮੈਂ ਦੱਸਾਂ ਹੈਨਾ।
ਤੂੰ ਘਰਦਿਆਂ ਨੂੰ ਗਾੜੀ ਲਾਇਆ ਚੁਗਲੀਆਂ ਤੂੰ ਥਾਂ ਥਾਂ ਕਿਉਂ ਨਹੀਂ ਕਰਦੀ?
ਮੇਰੇ ਘਰ ਦੇ ਭਾਵੇਂ ਮੈਂ ਗਾੜੀ ਲਾਵਾਂ, ਮੈਂ ਭਾਵੇਂ ਉਹਨਾਂ ਨੂੰ ਆਪਣੇ ਪਿੱਛੇ ਲਾਵਾਂ, ਤੂੰ ਕੌਣ ਹੁੰਦੀ ਆ?
ਹਾਂ
ਨੀ ਲੱਗੀ ਮਾਂ ਦੇ ਐ ਦੂੰਗਾ, ਮੇਰੀ ਚੁਗਲੀ ਹੋ ਗਈ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ।
ਗੱਲਾਂ ਕਰਦੀ ਫਿਰਦੀ ਤੂੰ ਘਰ ਆਣ ਕੇ ਆਣ ਕੇ ਜ਼ਿਆਦਾ ਤੰਗ ਕਰਦੀ ਆ। ਤੇ ਤੂੰ ਮੇਰੀ ਗੁੱਤ ਨਾਲ ਹੀ ਤੇਰੀ ਮੈਂ ਗੁੱਤ ਤੇਰੀ ਖਿਲਾਰ ਕੇ ਘੱਲੂੰਗੀ ਉਹ।
ਤੂੰ ਖਿਲਾਰ ਕੇ ਵੇਖੀ, ਅਜੇ ਤੂੰ ਜਾਣਦੀ ਨਹੀਂ ਆ ਵੀ ਦਵਿੰਦਰ ਚੀਜ਼ ਕੀ ਆ।
ਹਾਂ ਕਹਿੰਦੀ ਮੈਂ ਦਵਿੰਦਰ ਚੀਜ਼ ਕੀ ਆ, ਤੇ ਜਦੋਂ ਤਾਂ ਛਿੱਤਰ ਖਾ ਕੇ ਮੂੰਹ ਫੁਲਾ ਕੇ ਤੇ ਆਖ ਦਿੰਨੀ ਆ ਮੇਰੀ ਬਾਂਹ ਵੱਜ ਗਈ ਤਾਂ ਨੀਲ ਪੈ ਗਿਆ।
ਮੇਰੇ ਕੋ ਸੁਣਨ ਵਾਲੀ ਕੋ ਕੌਣ ਹੋਣੀ ਨੀ ਤੂੰ ਮੈਨੂੰ ਇੰਨੀ ਗੱਲ ਕਰਨ ਵਾਲੀ। ਹਾਂ ਪਖੰਡ ਕਰਦੀ, ਮੈਂ ਫੜ ਕੇ ਤੇ ਹੋਰ ਨਾ ਮੈਂ ਕੋ ਦਿਲਾ ਗੜਾ ਕਰਾ ਲਈ।
ਮੈਂ ਨੀ ਚੱਲ ਜਾ, ਤੂੰ ਮੇਰੇ ਹੱਥ ਨਾ ਪੈ, ਤੂੰ ਚੜ੍ਹਦੀ ਤੂੰ ਸਵਾ ਜ਼ਿਆਦਾ ਚੱਲ ਗਿਆ।
ਨਹੀਂ ਸਾਡੇ ਘਰ ਦੀ ਗੱਲ ਵਾ, ਤੂੰ ਕੌਣ ਹੋਣੀ ਨੀ ਨੀਤ ਕੱਟਣ ਵਾਲੀ। ਹਾਂ ਆਹੋ ਲੱਗ ਗਈ ਅੱਗ, ਤੂੰ ਘਰ ਵੜ ਕੇ ਦੱਸੀ ਹੁਣ ਸਾਡੇ ਇੱਧਰ ਆ ਵੀ ਕੋਈ ਚੀਜ਼ ਹੱਥ ਆਧਾਰੀ ਲੈਣ ਦਿਓ, ਦਸ ਇੱਕ ਰੁਪਈਆ ਚਾਹੀਦਾ ਵਾ, ਮਾਰ ਕੇ ਮੁੱਕੀ ਹਵਾ ਤਾਂ ਮੇਰੀ ਆ, ਮੈਂ ਤੈਨੂੰ ਦੱਸਤਾ ਈ ਤੈਨੂੰ।
ਹਾਂ ਹੁਣ ਹੁਣ ਅੱਗ ਲੱਗ ਗਈ ਸਾਡੇ ਕੱਪੜੇ ਸੱਚੀ ਸੁਣਾਈ ਆ ਤਾਂ ਕਰਕੇ ਮੇਰੇ ਵੀ ਚੱਲ ਜਾ, ਤੂੰ ਮੇਰੇ ਹੱਥ ਘਰ ਚੋਂ ਤੇ ਮੈਂ ਫੜ ਲੈਣਾ ਹੀ ਹੋਇਆ ਹੈ ਨਹੀਂ ਕਿਤੇ ਕੋਈ ਮੈਂ ਅੰਦਰ ਵਾੜ ਲੈਣੀ ਆ ਤੇ ਮੈਂ ਤੈਨੂੰ ਇੱਥੇ ਸਟੋਰ 'ਚ ਬੰਦ ਨਾ ਕੀਤਾ ਤਾਂ ਗੱਲ ਕਰੀ ਆਵੇ ਭਲਾ ਭਾਜੀ ਕਿੱਦਾਂ ਕਢਾਉਣ ਆਉਂਦਾ ਤੈਨੂੰ।
ਆਹੋ ਫੜ ਕੇ ਵੇਖ ਵੇਖ ਫੜ ਕੇ ਮੈਂ ਲੈ ਜਾਣੀ ਜਿਹੜੇ ਚ ਤੂੰ ਕੇ ਆਪਣੇ ਚ। ਆਹੋ ਆਹਾ ਹਾ ਹਾ ਆਏ ਜੰਮਿਆ ਨੀ ਕੋਈ ਦਵਿੰਦਰ ਨੂੰ ਸਟੋਰ 'ਚ ਬੰਦ ਕਰਨ ਵਾਲਾ ਅਜੇ ਤੱਕ ਨਾ।
ਮੈਂ ਕਿਹਾ ਮੈਂ ਜੰਮੀ ਆ, ਮੈਂ ਤੈਨੂੰ ਅੰਦਰ ਵਾੜੂੰਗੀ।
ਮੈਂ ਕਿਹਾ ਛੱਡ ਦੇ ਤੂੰ ਗੱਲਾਂ, ਮੈਂ ਤਾਂ ਸਾਰਾ ਆਪਣਾ ਟੱਬਰ ਗਾੜੀ ਲਾਇਆ, ਤੂੰ ਚੀਜ਼ ਕਿਹੜੇ ਖੇਤ ਨੀ, ਤੂੰ ਕਿਹੜੇ ਖੇਤ ਦੀ ਮੂਲੀ ਆ?
ਹਾਂ ਗਲਤੀ ਆ ਗਈ ਆ ਤੇ ਗਾੜੀ ਕਾਹਦੇ ਛਿੱਤੇ ਤੂੰ ਤੂੰ ਖਾਂਦੀ ਨਹੀਂ, ਗਾੜੀ ਕਾਹਦਾ ਤੂੰ ਲਾਇਆ? ਹਾਂ ਚੱਕਰੀ
ਨੀ ਕਿਤੇ ਖਾ ਲੈ, ਉਹ ਸਾਰੇ ਘਰ ਦੇਂਗੜ ਦੇਂਗੜ ਹੁੰਦੀ ਆ। ਨੀ ਕਿਹੜਾ ਘਰ ਜਿਹੜੇ ਘਰ ਭਾਂਡੇ ਨਹੀਂ ਖੜਕਦੇ?
ਹੁੰਦੀ ਆ ਏਦਾਂ ਹੀ ਆ, ਮੈਂ ਕਿਹਾ ਏਦਾਂ ਹੀ ਏਦਾਂ
ਮੈਨੂੰ ਸਾਹਮਣੇ ਵੱਜ ਗਈਆਂ, ਤੂੰ ਅੰਦਰ ਖਾ ਲੀਆਂ ਹੋਣਗੀਆਂ। ਆ ਜਾ ਮੂੰਹ ਧੋ ਜਾ ਕੇ।
ਏਦਾਂ ਹੀ। ਜਾ ਜਾ ਕੇ ਕੰਮ ਕਰ, ਕੰਮ ਹੈ ਨੀ ਕੋਈ ਤੇ ਸਿੱਧੀ ਹੋ ਕੇ ਲੜਨ ਆ ਜਾਂਦੀ ਆ। ਤੇਰੇ ਕੋਲ ਮੈਂ ਗੁੱਤ ਉਸੇ ਵੇਲੇ ਪਟਾ ਲੈਣੀ ਤੇਰੀ, ਮੈਂ ਪੁੱਟ ਕੇ ਗੁੱਤ ਨਾਲ ਹੱਥ 'ਚ ਫੜਾ ਕੇ ਤੈਨੂੰ ਘੱਲਿਆ ਤੇ ਤਾਂ ਗੱਲ ਕਰੀ।
ਅੰਕਲ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅਮਨ, ਕੀ ਹਾਲ ਆ?
ਠੀਕ ਠਾਕ ਜੀ, ਤੁਸੀਂ ਸੁਣਾਓ?
ਵਧੀਆ ਵਧੀਆ।
ਹੋਰ ਫਿਰ ਗੌਰਵ ਕਿੱਥੇ ਆ?
ਗੌਰਵ ਘਰੇ ਹੀ ਆ।
ਮਿਲਣਾ ਸੀ ਉਹਨੂੰ ਮਾੜਾ ਜਿਹਾ।
ਚੱਲ ਜਾ ਚੱਲ ਜਾ ਅੰਦਰ। ਆਵਾਜ਼ ਜਾਣੀ ਪਛਾਣੀ ਜੀ ਲੱਗਣ ਦੀ ਮੈਨੂੰ। ਹੈਂ,
ਆਂਟੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਠੀਕ ਠਾਕ ਜੀ। ਗੌਰਾ ਕਿੱਥੇ ਆ?
ਗੋਰਾ ਅੰਦਰ ਹੀ ਹੋਣਾ।
ਮੈਂ ਮਿਲਣਾ ਸੀ ਉਹਨੂੰ ਮਾੜਾ ਜਿਹਾ। ਹਾਂ ਬਈ, ਕਿੱਦਾਂ?
ਹਾਂ ਕਿੱਦਾਂ? ਆ ਜਾ ਬਹਿ ਜਾ।
ਹੋਰ ਫਿਰ ਫੋਨ 'ਚ ਹੀ ਖੁੱਭਿਆ ਤੂੰ।
ਬਹੁਤ ਵਧੀਆ ਵਧੀਆ, ਤੂੰ ਸੁਣਾ? ਨਹੀਂ ਫੋਨ 'ਚ ਖੋਣਾ ਵਾ। ਤੂੰ ਦੱਸ ਕਿੱਦਾਂ ਸਵੇਰੇ ਸਵੇਰੇ?
ਹੋਰ ਫਿਰ? ਸਵੇਰੇ ਸਵੇਰੇ ਬਸ ਇਦਾਂ ਹੀ, ਮੈਂ ਕਿਹਾ ਦਰਸ਼ਨ ਕਰਵਾਂ ਤੇਰੇ, ਦਿਨ ਵਧੀਆ ਲੰਘ ਜੂਗਾ।
ਹੂੰ ਅੱਛਾ, ਤੇ ਰੋਜ਼ ਕਰ ਦਿਆ ਕਰ ਵੀਡੀਓ ਕਾਲ ਕਰ ਲਿਆ ਕਰ ਮੈਨੂੰ।
ਰੋਜ਼ ਇੰਨਾ ਮੇਰੇ ਕੋਲ ਟਾਈਮ ਨਹੀਂ ਹੈਗਾ ਵੀ ਮੈਂ ਤੈਨੂੰ ਹੀ ਵੇਖਣਾ ਵਾ।
ਠੀਕ ਆ। ਹੋਰ ਸੁਣਾ ਕਿੱਦਾਂ ਘਰੇ?
ਠੀਕ ਠਾਕ ਆ। ਤੇ ਮਾਮਾ ਮੇਰੀ ਗੱਲ ਸੁਣ, ਇੰਨੀ ਵੱਡੀ ਜ਼ਿੰਮੇਵਾਰੀ ਦੇਤੀ ਮੈਨੂੰ ਉਦੋਂ ਦੀ ਤੂੰ ਉਹ ਫੋਨ ਵਾਲੀ, ਨਾ ਮੁੜ ਕੇ ਤੂੰ ਮੈਨੂੰ ਫੋਨ ਕਰਕੇ ਪੁੱਛਿਆ ਕੋਈ ਵੀ ਕੀ ਗੱਲਬਾਤ ਆ ਅੱਗੇ।
ਹੂੰ ਉੱਡੀ ਕੀ ਜ਼ਿੰਮੇਵਾਰੀ ਤੈਨੂੰ ਦੇ ਦਿੱਤੀ ਮੈਂ, ਮਿਸ ਕਾਲਾਂ ਮਾਰਨ ਹੀ ਕਿਹਾ ਸੀ।
ਮਿਸ ਕਾਲਾਂ ਮਾਰਨ ਨੂੰ ਹੀ ਤੇ ਰਿਸਕ ਪਤਾ ਕਿੰਨਾ ਵੱਡਾ ਵਾ, ਕੱਲ੍ਹ ਨੂੰ ਮੈਂ ਫੜਿਆ ਗਿਆ ਤੇ ਜ਼ਿੰਮੇਵਾਰ ਕੌਣ ਆ? ਤੂੰ ਆਏਂਗਾ ਵਿੱਚ ਫਿਰ?
ਉਹ ਕਿਤੇ ਨਹੀਂ ਤੂੰ ਫੜਿਆ ਜਾਂਦਾ, ਮੈਂ ਇੱਥੇ ਹੁੰਨਾ ਵਾ।
ਲੈ ਪੁੱਤ ਪਾਣੀ।
ਹਾਂ, ਪਾਣੀ ਪੀ। ਕਿਤੇ ਨਹੀਂ ਮੈਂ ਕਿਹਾ ਤੂੰ ਫੜਿਆ ਜਾਂਦਾ, ਮੈਂ ਹੈਗਾ ਵਾਂ, ਮੇਰੇ ਸਾਹਮਣੇ ਸਭ ਕੁਝ ਹੁੰਦਾ ਵਾ।
ਤੇਰੇ ਸਾਹਮਣੇ
ਕੁਛ ਨਹੀਂ ਕੁਛ ਨਹੀਂ,
ਵੇਖ ਲਾ, ਕੱਲ੍ਹ ਨੂੰ ਪੁੱਤ ਕੋਈ ਗੱਲ ਗੁੱਲ ਹੋ ਗਈ ਨਾ।
ਉਹ ਨਹੀਂ ਹੁੰਦੀ। ਤੂੰ ਕੰਮ ਦੱਸ ਕਿੱਧਰ ਆਇਆ ਵਾ?
ਕੰਮ ਇਦਾਂ ਸੀ ਵੀ ਮੈਨੂੰ ਪੈਸੇ ਦੇ ਥੋੜ੍ਹੇ ਜਿਹੇ।
ਪੈਸੇ? ਕਿਉਂ?
ਐਡਾ ਵੱਡਾ ਤੇਰਾ ਕੰਮ ਕਰਨ ਡਿਆ ਤੇ ਥੋੜ੍ਹੇ ਜਿਹੇ ਤੇ ਪੈਸੇ ਬਣਦੇ ਹੀ ਆ। ਉਹ ਨਾਲੇ ਮੈਂ ਵਿਆਹ ਜਾਣਾ ਵਾ, ਕੱਪੜੇ ਕੁੱਪੜੇ ਮੈਂ ਕਿਹਾ ਲੈ ਆਵਾਂ।
ਤੇ ਕੱਪੜੇ ਤੂੰ ਮੇਰੇ ਸਿਰ ਤੋਂ ਹੀ ਲੈਣੇ ਆ ਭਰਾਵਾ।
ਤੇ ਤੂੰ ਦੱਸ ਮੈਨੂੰ ਦੇ ਨਹੀਂ ਸਕਦਾ ਪੈਸੇ? ਉਹ ਐਡਾ ਤਗੜਾ ਤੂੰ ਕੰਮ ਦਿੱਤਾ, ਨਾਲੇ ਬੰਦਾ ਤੇ ਉੱਦਾਂ ਖੁਸ਼ ਹੋ ਕੇ ਚਾਰ ਪੰਜ ਹਜ਼ਾਰ ਰੁਪਈਆ ਦੇ ਦਿੰਦਾ ਵਾ।
ਮੇਰੇ ਲੈ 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 ਵੇਖੀ ਕਿਤੇ ਕਿੱਡੇ ਤੂੰ ਮੇਰੇ ਨਾਲ ਪਾਈਪ ਲਾਈਨ ਪਵਾਤੀ ਆ।
ਪੈਪ ਲੈਣ ਕਾਹਦੀ ਆ, ਕੱਲ੍ਹ ਨੂੰ ਮੈਂ ਅੜ ਗਿਆ ਤੇ ਫੇਰ
ਕੋਈ ਨਹੀਂ ਮੈਂ ਹੈਗਾ ਅੜ ਗਿਆ ਤੇ ਪੈਸੇ ਨਹੀਂ ਮੇਰੇ ਕੋਲ ਲਿਆ ਹੈਗੇ ਹੋਗੇ।
ਉਹ ਛੱਡਣਾ ਉਹਨਾਂ ਦੇ ਉਹਦੇ ਘਰਦਿਆਂ ਨੇ ਮੈਨੂੰ ਫਿਰ। ਮੈਨੂੰ ਨਹੀਂ ਪਤਾ, ਮੈਂ ਪੈਸੇ ਲੈ ਕੇ ਜਾਣੇ ਆ, ਮੈਂ ਵਿਆਹ ਜਾਣਾ ਯਾਰ, ਮੈਂ ਕੱਪੜੇ ਲੈਣੇ ਆ।
ਮੈਂ ਵਿਆਹ ਪਾਤਾਂਗਾ ਤੈਨੂੰ ਪੈਸੇ ਕਿੱਥੋਂ? ਕਿਉਂ ਦਿਮਾਗ ਖਰਾਬ ਕਰਨ ਡਿਆ ਵਾਂ, ਬਾਹਰ ਕੋਈ ਸੁਣ ਲੂਗਾ।
ਤੇ ਸੁਣ ਲੈ ਤੇ ਸੁਣ ਲੈ,
ਮੈਂ ਕਿਹੜਾ ਭਰਾਵਾ ਗਾੜੀ ਸਰਕਾਰੀ ਨੌਕਰੀ ਲੱਗਾ ਜਿਹੜਾ ਤੂੰ ਮੇਰੇ ਕੋਲ ਪੈਸੇ ਮੰਗਣ ਡਿਆ ਵਾਂ? ਕਿੱਥੋਂ ਦੇਣਾ ਤੈਨੂੰ ਪੈਸੇ ਮੈਂ?
ਮੈਨੂੰ ਨਹੀਂ ਪਤਾ ਸਰਕਾਰੀ ਦਾ ਤੇ ਨਾ ਪ੍ਰਾਈਵੇਟ ਦਾ, ਮੈਨੂੰ ਪੈਸੇ ਚਾਹੀਦੇ ਭਰਾ। ਹੋਰ ਕਿੰਨੇ ਕੰਮ ਉਹ ਦਿੱਤਾ ਹੁੰਦਾ ਤੇ ਰੁਪਈਆ ਦਸ ਵੀਹ ਹਜ਼ਾਰ ਰੁਪਈਆ ਬੰਨੇ ਸੀ। ਮੈਂ ਤਾਂ ਭਰਾ ਦੇ ਤੌਰ ਤੇ ਆਇਆ ਵਾਂ ਵੀ ਚੱਲ ਚਾਰ ਪੰਜ ਹਜ਼ਾਰ ਰੁਪਈਆ ਦਊਗਾ, ਮੈਂ ਵਿਆਹ ਵੇਖਣ ਵਾਲਾ ਬਣੂੰਗਾ।
ਉਹ ਤੇਰਾ ਦਿਮਾਗ ਤੇ ਠੀਕ ਆ? ਕਿਹੜੀਆਂ ਗੱਲਾਂ ਕਰਨ ਡਿਆ ਵਾਂ?
ਮੈਨੂੰ ਨਹੀਂ ਪਤਾ, ਮੇਰਾ ਸਾਰਾ ਕੁਝ ਗੋਰਿਆ ਠੀਕ ਆ, ਮੈਨੂੰ ਪੈਸੇ ਚਾਹੀਦੇ ਹੀ ਉਹ। ਜੇ ਮੈਨੂੰ ਪੈਸੇ ਨਾ ਨਾ ਮਿਲੇ ਤੇ ਮੈਂ ਫੋਨ ਇੱਥੇ ਦੇ ਜਾਣਾ ਸੀ ਸਾਰਿਆਂ ਦੇ ਸਾਹਮਣੇ, ਤੇ ਨਾ ਮੇਰੇ ਕੋਲ ਨਹੀਂ ਫਿਰ ਬਿਸਕਾਲਾਂ ਮੁਸ਼ਕਲਾਂ ਵੱਜਦੀਆਂ।
ਉਹ ਕੀ ਹੋ ਗਿਆ ਵਾ ਤੈਨੂੰ? ਕਿਹਨੇ ਚੁੱਕਣਾ ਦੇਤੀ ਆ?
ਚੁੱਕਣਾ ਚੱਕਣਾ ਨਹੀਂ ਆ, ਮੈਨੂੰ ਪੈਸੇ ਚਾਹੀਦੇ ਆ।
ਸਵੇਰੇ ਹੀ ਆ ਗਿਆ ਦਿਮਾਗ ਖਰਾਬ ਕਰਨ।
ਦਿਮਾਗ ਤੇਰਾ ਤੂੰ ਨਹੀਂ ਮੇਰਾ ਖਰਾਬ ਕੀਤਾ ਫੋਨ ਦੇ ਕੇ।
ਉਹ ਭਰਾਵਾ ਕੀ ਤੇਰਾ ਦਿਮਾਗ ਖਰਾਬ ਹੋ ਗਿਆ? ਮਿਸ ਕਾਲਾਂ ਮਾਰਨ ਨੂੰ ਕਹਿ ਤਾ।
ਮੈਨੂੰ ਪੈਸੇ ਚਾਹੀਦੇ ਗੋਰਿਆ, ਸਿੱਧੀ ਗੱਲ ਆ ਜਿਹੜੀ। ਮੈਂ ਪੈਸੇ ਲੈ ਕੇ ਤੇ ਫਿਰ ਜਾਣਾ ਹੀ ਹੁਣ, ਨਹੀਂ ਮੈਂ ਇੱਥੇ ਰੌਲਾ ਪਾ ਦੇਣਾ ਹੀ ਤੇਰੇ ਪਾਪੇ ਸਾਹਮਣੇ।
ਲੈ, ਤੂੰ ਚੰਗਾ ਟਿੰਡ ਚ ਕਾਨਾ ਪਾਉਣ ਡਿਆ ਵਾ। ਤੈਨੂੰ ਹੀ ਪਤਾ ਵਾ ਘਰੋਂ ਲੈ ਕੇ ਤੈਨੂੰ ਖਰਚਾ ਵਰਚਾ ਕਰਦੇ, ਮੈਂ ਤੈਨੂੰ ਪੈਸੇ ਕਿੱਥੋਂ ਦੇ ਦਾਂ?
ਯਾਰ ਮੈਨੂੰ ਨਹੀਂ ਉਹ ਗੱਲ ਦਾ ਪਤਾ, ਤੇਰੀ ਮੰਮੀ ਨਾਲ ਤੇਰਾ ਹੱਥ ਰਲਿਆ ਵਾ, ਚੁੱਪ ਕਰਕੇ ਤੇ ਪੈਸੇ ਫੜ ਕੇ ਲਿਆ, ਐਵੇਂ ਸ਼ਦਾਈ ਨਾ ਬਣਾਇਆ ਜਾਏ ਮੈਨੂੰ।
ਉਹ ਨਹੀਂ ਪੈਸੇ ਪੂਸੇ ਭਰਾ,
ਪੈਸੇ ਪੂਸੇ ਹੈ ਨਹੀਂ ਵੇ, ਫੋਨ ਲੱਲਾ ਫਿਰ ਆਪਣਾ। ਉਧਰ ਉਹਦੇ ਭਾਪੇ ਨੇ ਮਾਮਾ ਮੇਰੀ ਜਾਨ ਤੰਗ ਕੀਤੀ, ਉਧਰੋਂ ਬਦਲ ਬਦਲ ਕੇ ਨੰਬਰਾਂ ਤੋਂ ਫੋਨ ਲਾਉਂਦਾ ਮੈਨੂੰ। ਉਹ ਕਹਿੰਦਾ ਮੈਨੂੰ ਪੁੱਛਦਾ ਰਹਿੰਦਾ, ਕਾਕਾ ਤੂੰ ਕੌਣ ਆ, ਤੂੰ ਕੌਣ ਵਾ।
ਤੇ ਤੂੰ ਤੂੰ ਬਲੌਕ ਕਰ ਦੇ, ਤੇਰਾ ਦਿਮਾਗ ਹੈ ਨਹੀਂ ਆ।
ਬਲੌਕ ਕਰਦੇ, ਇੱਕ ਨੰਬਰ ਬਲੌਕ ਕਰਾਂ, ਉਹ ਤੇ ਛੱਤੀ ਨੰਬਰਾਂ ਤੋਂ ਫੋਨ ਲਾਉਂਦਾ ਮੈਨੂੰ ਬਦਲ ਬਦਲ ਕੇ।
ਕੋਈ ਨਹੀਂ, ਦੇ ਜਾ ਮੈਨੂੰ ਫੋਨ ਆਪ।
ਤੂੰ ਲੱਲਾ ਫੋਨ, ਮੈਂ ਪਰ ਤੇਰੇ ਭਾਪੇ ਦੇ ਸਾਹਮਣੇ ਦੇ ਕੇ ਜਾਣਾ ਹੀ ਫੋਨ, ਤੇ ਤੇਰੀ ਮੰਮੀ ਦੇ ਸਾਹਮਣੇ।
ਆਹ ਕੀ ਗੱਲ ਹੋਈ ਭਲਾ?
ਜਾਂ ਤਾਂ ਪੁੱਤ ਪੈਸੇ ਦੇ, ਸਿੱਧੀ ਗੱਲ ਆ ਜਿਹੜੀ।
ਮੈਂ ਬਹਿ ਇੱਥੇ ਪੁੱਛਦਾ ਵਾਂ, ਗਾਂਹ ਤੋਂ ਨਹੀਂ ਤੈਨੂੰ ਕੋਈ ਕੰਮ ਕਹਿਣਾ।
ਚੱਲ ਚੱਲ ਪੈਸੇ ਲੈ ਗਿਆ।
ਗਲਤੀ ਗੱਲ ਹੀ ਕਹਿ ਲਿਆ। ਮੰਮੀ
ਆ ਜਾ। ਹਾਂ,
ਕੀ ਕਰਨ ਡਈ ਆ?
ਚਾਹ ਬਣਾਉਣ ਡਈ ਮੁੰਡੇ ਲਈ, ਮੈਂ ਕਿਹਾ ਚਾਹ ਬਣਾ ਲਾ, ਉਹ ਕਿਹੜਾ ਤੁਰਿਆ ਵਿਚਾਰਾ।
ਆ ਦੇ ਚਾਹ ਇਹਨੂੰ, ਪੈਸੇ ਦੇ ਰੁਪਈਆ ਦੋ ਤਿੰਨ ਹਜ਼ਾਰ ਰੁਪਈਆ
ਕਿਉਂ ਕੀ ਆ? ਹਾਏ ਹਾਏ, ਪੈਸੇ ਕਰਨੇ ਤੂੰ?
ਮੰਗਣ ਡਿਆ।
ਉਹ ਕੀ ਕਰਨ ਨੂੰ ਮੰਗਣਾ ਤੇਰੇ ਕੋਲ ਪੈਸੇ?
ਅਗਲਾ ਆਂਦਾ ਮੈਂ ਤੁਹਾਡਾ ਕੰਮ ਕੀਤਾ ਵਾ, ਫੋਨ ਨਹੀਂ ਦਿੱਤਾ ਉਹਨੂੰ। ਆਂਦਾ ਨਹੀਂ ਤੇ ਮੇਰੇ ਤੁਹਾਡੀਆਂ ਸਾਰੀਆਂ ਪੋਲਾਂ ਖੋਲ ਜਾਣੀਆਂ ਜੇ।
ਆ ਹਾਏ ਵੇ, ਮੇਰੀ ਗੱਲ ਸੁਣ, ਇਹ ਮੁੰਡਾ ਕਿਸੇ ਦੀ ਚੁੱਕਣਾ ਚੱਕਣਾ ਚ ਨਹੀਂ ਆ ਗਿਆ? ਜਦੋਂ ਤੂੰ ਫੋਨ ਦਿੱਤਾ ਸੀ, ਇਹਦੇ ਨਾਲ ਗੱਲਬਾਤ ਕੀਤੀ ਸੀ ਸਾਰੀ?
ਆਹੋ, ਮੈਂ ਕਿਹੜਾ ਇਹਨੂੰ ਕਿਹਾ ਵੀ ਤੈਨੂੰ ਪੈਸੇ ਦਊਂਗਾ, ਮੈਂ ਉਹਦਾ ਯਾਰੀ ਦੋਸਤ ਦੇ ਤੌਰ ਤੇ ਇਹਨੂੰ ਦੇ ਦਿੱਤਾ ਸੀ ਫੋਨ, ਫੋਨ ਕਰਦਾ ਰਹੀਂ।
ਆਹੋ, ਤੇ ਫਿਰ ਇਹ ਕਿਉਂ ਮੰਗਣ ਡਿਆ ਪਿਆ?
ਕੀ ਪਤਾ ਦੇਤੀ ਉਹ ਕਿਸੇ ਨੇ ਚੁੱਕਣਾ ਵੀ ਇਦਾਂ ਨੂੰ ਪੈਸੇ ਲੈ।
ਹਾਏ
ਅਗਲਾ ਆਂਦਾ ਮੈਨੂੰ ਵਿਆਹ ਮੈਂ ਕੱਪੜੇ ਬਣਾਉਣੇ, ਮੈਂ ਕਿਹਾ ਮੇਰੇ ਸਿਰ ਤੋਂ ਬਣਾਉਣੇ, ਮੈਂ ਤਾਂ ਬਥੇਰਾ ਗਿਆ, ਉਹ ਨਹੀਂ ਜੀ ਮੰਨਦਾ। ਕਹਿੰਦਾ ਮੈਂ ਤੇਰੇ ਭਾਪੇ ਨੂੰ ਫੋਨ ਫੜਾ ਕੇ ਜਾਣਾ ਹੀ ਆ, ਨਹੀਂ ਤੇ ਬੰਦਿਆਂ ਕੋਲ ਪੈਸੇ ਲਿਆ, ਆਪਣੀ ਮਾਂ ਤੋਂ ਫੜ ਕੇ ਲਿਆ।
ਹਾਏ ਮੇਰੇ ਵੇ ਭਰਾਵਾ, ਹੋਰ ਨਾ ਕਿਤੇ ਸਿਆਪਾ ਪਾ ਦੇ, ਇਹ ਤੇ ਅੱਗੇ ਮੇਰੇ ਦੁਆਲੇ ਸਾਰਾ ਟੱਬਰ ਚੜੇ ਰਹਿੰਦੇ ਆ।
ਤੇ ਫਿਰ ਦੇ ਪੈਸੇ ਥੋੜੇ ਬਹੁਤੇ।
ਹਾਏ, ਮੈਂ ਕਿੱਥੋਂ ਦਵਾਂ? ਮੇਰੇ ਕੋਲ ਇੰਨੇ ਪੈਸੇ ਕਿੱਥੋਂ ਆਏ?
ਤੇ ਫਿਰ ਮੈਂ ਕਰਾਂ, ਅਗਲੇ ਨੇ ਦੱਸ ਦੇਣਾ।
ਹਾਏ ਵੀ ਇਹ ਨਹੀਂ ਕਿੱਡਾ ਲਾਲਚੀ ਆ।
ਆਹ
ਆਹ ਨਾਲੇ ਫੋਨ ਦਿੱਤਾ ਤੇ ਗੱਲ ਕਰਨ ਨੂੰ ਤੇ ਨਾ ਵੀ ਆਏ ਕਿੱਦਾਂ ਦੇ ਕੰਮ ਕਰਨ ਡਿਆ ਮੁੰਡਾ, ਮੈਨੂੰ ਤੇ ਸਮਝ ਨਹੀਂ ਆਉਣ ਡਈ। ਹੁਣ ਮੈਂ ਤੈਨੂੰ ਪੈਸੇ ਕਿੱਥੋਂ ਦੇ ਦਾਂ ਗਰਕ ਜਾਣਿਆ, ਉਹ ਤੇ ਮੈਨੂੰ ਮਾੜੇ ਮੋਟੇ ਬਚਦੇ ਆ।
ਕੋਈ ਦੇ ਤਿੰਨ ਕੁ ਹਜ਼ਾਰ ਹੀ
ਮਾਂ ਹੀ ਪਿਓ ਦੀ ਜੇਬ ਚੋਂ ਕੱਢ ਕੱਢ ਜੋੜੇ ਸੀ ਵੀ ਪਿੰਡ ਜਾਣਾ ਮੈਂ,
ਦੇ ਦੇ ਲਿਆ ਕੇ ਜਿੰਨਾ ਹੈਗੇ ਆ।
ਕੋਈ ਨਾ ਕੋਈ ਸਿਆਪਾ ਪਾ ਛੱਡਦਾ। ਦੇਣੀ ਨਹੀਂ ਚਾਹ, ਆਪ ਹੀ ਪੀਵਾਂਗੇ ਹੁਣ ਅਸੀਂ।
ਰਹਿਣ ਦੇ ਚਾਹ ਰਹਿਣ ਦੇ, ਇਹਨੂੰ ਤੋਰਾਂ ਪੈਸੇ ਦੇ ਦੇ ਮੱਥੇ ਮਾਰਾਂ, ਇਹਨੂੰ ਨੀ ਗਾਂਹ ਤੋਂ ਮੂੰਹ ਲਾਉਣਾ।
ਹਾਂ, ਤੇ ਮੁੰਡੇ ਨੇ ਤੇ ਮੇਰੀ ਇੰਨੀ ਜਾਨ ਔਖੀ ਕੀਤੀ ਆ, ਇਹਦੀਆਂ ਚੱਟੀਆਂ ਚੀਰੇ ਭਰਨ ਨੂੰ ਮੈਂ ਢੰਗ ਦਾ ਤੇ ਇਹਨੇ ਕੋਈ ਕੰਮ ਕਰਨਾ ਨਹੀਂ ਅੰਤਰੇ ਨੇ। ਹੈਂ, ਮਾਂ ਕੱਢ ਕੱਢ ਨੋਟ ਦੇਈ ਜਾਵੇ। ਆ ਲੈ ਫੜ
ਕਿੰਨੇ ਆ?
ਦੋ ਹਜ਼ਾਰ।
ਦੋ ਮੰਨ ਜੂਗਾ ਦੋ ਨਾ।
ਨਾ ਮੰਨੇ ਤੇਰਾ ਪਿਓ ਲੋੜ ਲੈਣ ਨਹੀਂ ਲੱਗਾ, ਕੀ ਜਾਂਦੇ ਹੁੰਦੇ ਵੱਡਾ ਵੀ ਜਿਹੜਾ ਮੈਂ ਤੈਨੂੰ ਕੱਢ ਕੱਢ ਦੇਈ ਜਾਵਾਂ। ਨਖੱਤੇ ਨੇ ਜਾਨ ਹੀ ਖਾ ਲਈ, ਕੰਮ ਧੰਦਾ ਕੋਈ ਕਰਨਾ ਨਹੀਂ, ਜਿੱਦਾਂ ਦੇ ਆਪ ਉਦਾਂ ਦੇ ਇਹਦੇ ਜੰਡੇ ਚਾਰ ਆ ਚੱਟੇ ਵੱਟੇ ਅੰਤਰੇ। ਹਾਂ।
ਇਹ ਕੰਮ ਕਰਾਉਣ ਨੂੰ ਫਿਰਦਾ ਸੀ ਮੇਰੇ ਕੋਲ, ਇੰਨੇ ਇੰਨੇ ਪੈਸੇ ਲੱਗਦੇ ਆ ਤੇ ਮੈਂ ਤਾਂ ਫੇਰ ਅਜੇ ਥੋੜ੍ਹੇ ਹੀ ਮੰਗੇ ਆ, ਛੱਡਦਾ ਇਹਨੂੰ ਮੈਂ ਏਦਾਂ।
ਆ ਲੈ ਫੜ, ਮਾਰ ਲਾ ਕਹਿੰਦੇ।
ਗਿਣਤੀ ਨੂੰ ਗਾੜੀ ਲੱਖ ਰੁਪਈਆ ਲੈਂਦਾ ਵਾ। ਆਹ ਕੀ ਦੋ ਹਜ਼ਾਰ ਰੁਪਈਆ?
ਤੇ ਮਾਮਾ ਕਈ ਵਾਰ ਤੇ ਘਰ ਦੋ ਹਜ਼ਾਰ ਵੀ ਨਹੀਂ ਹੁੰਦਾ ਤੇ ਮੰਮੀ ਕੋ ਪੈਸੇ ਸਾਨੂੰ ਦੇ ਦਿੱਤੇ ਆ, ਸ਼ੁਕਰ ਕਰ।
ਤੂੰ ਤੇ ਤੇਰੀ ਮੰਮੀ ਮੈਨੂੰ ਪਤਾ ਪੁੱਤ ਰਲੇ ਤੁਸੀਂ। ਆ ਚੁੱਕ ਆਪਣਾ ਦੋ ਹਜ਼ਾਰ ਰੁਪਈਆ, ਮੈਨੂੰ ਨਹੀਂ ਚਾਹੀਦਾ। ਦੋ ਹਜ਼ਾਰ ਨਾਲ ਕੋਈ ਕੰਮ ਹੁੰਦੇ ਆ?
ਵੇਖ ਲਾ, ਇਹੋ ਦੋ ਵਾਰ ਲੈਣਾ ਤੇ ਭਰਾ ਲੱਲਾ, ਇਹ ਤੋਂ ਵੱਧ ਨਹੀਂ ਪੈਸਾ ਕੋਈ ਮਿਲਣਾ।
ਤੇ ਯਾਰ ਤੂੰ ਤੂੰ ਕੰਮ ਕਰਾਉਣ ਵੇਲੇ ਤੂੰ ਉਹ ਗੱਲਾਂ ਕੀਤੀਆਂ ਦਿਹਾੜੀ ਦੇ, ਇਹ ਕਿਹੜੀ ਦਿਹਾੜੀ ਦੀ ਗੱਲ ਹੋਈ ਓਏ?
ਐਡਾ ਤੂੰ ਕੀ ਕਰਤਾ ਵਾ, ਦਿਹਾੜੀ ਤੇ ਆਉਂਦਾ ਰਿਹਾ ਵਾ। ਤੇ ਫੇਰ
ਪੈਸੇ ਦੇ ਮੈਨੂੰ ਪੂਰੇ ਪੰਜ ਹਜ਼ਾਰ ਰੁਪਈਆ, ਮੈਂ ਫੇਰ ਜਾਣਾ ਹੀ ਹਾਂ।
ਬੰਦਿਆਂ ਕੋਲ ਲੈਣੇ ਤੇ ਆ ਲੱਲਾ, ਨਹੀਂ ਤੇ ਡੰਡੀ ਪੈ ਜਾ, ਇਹ ਵੀ ਨਹੀਂ ਮਿਲਣੇ।
ਕੋਈ ਨਹੀਂ ਪੁੱਤ, ਫਿਰ ਮੈਂ ਤੇਰੇ ਭਾਪੇ ਨੂੰ ਦੱਸੂ, ਸਿੱਧਾ ਫੋਨ ਲਿਆ ਕੇ ਮੈਂ ਦਊਂਗਾ ਉਹਨੂੰ।
ਜਾ ਦੱਸ, ਜਾ ਜਾ, ਇੱਥੇ ਹੀ ਹੋਣਾ ਬਾਹਰ, ਜਾ ਦੱਸ। ਚੱਲ ਭਾ ਮਰਜ਼ੀ ਤੇਰੀ, ਮੈਂ ਤੇ ਬਥੇਰਾ ਤੈਨੂੰ ਮੈਂ ਤੇ ਯਾਰੀ ਕਰਕੇ ਕਿਹਾ ਸੀ ਤੇ ਤੂੰ ਗਾੜੀ ਇੱਥੇ ਸੌਦੇ ਕਰਨ ਡਿਆ।
ਯਾਰੀ ਕਰਕੇ ਉਦੋਂ ਦਾ ਨਹੀਂ ਤੈਨੂੰ ਪਤਾ, ਤਿੰਨ ਮਹੀਨੇ ਹੋ ਗਏ ਆ, ਫੋਨ ਮੇਰੇ ਸਾਹਮਣੇ ਟੁੰਨ ਟੁੰਨ ਵੱਜਦਾ ਰਹਿੰਦਾ। ਉਦੋਂ ਮੇਰੀ ਮੰਮੀ ਮੈਨੂੰ ਵੱਖਰੀਆਂ ਗੱਲਾਂ ਕਰਦੀ ਰਹਿੰਦੀ ਆ ਵੀ ਫੋਨ ਤੈਨੂੰ ਰਾਤ ਕਿਹਦਾ ਡਿਆ, ਹੁਣ ਮੈਂ ਕੀ ਜਵਾਬ ਦੇਵਾਂ?
ਕੋਈ ਨਹੀਂ ਕੋਈ ਨਹੀਂ, ਫੜਾ ਜਾ ਤੂੰ ਫੋਨ।
ਮੈਂ ਤੇ ਯਾਰੀ ਕਰਕੇ ਤੈਨੂੰ ਆ ਪੁੱਤ ਫੋਨ ਮੈਂ ਤੇਰੇ ਭਾਪੇ ਨੂੰ ਦੱਸਦਾ ਨਾ, ਮੈਂ ਉਹਨੂੰ ਕਹਿਣ ਲੱਗਾ ਤੇਰੇ ਭਾਪੇ ਨੂੰ ਕਹਿਣ ਵੀ ਇਹਨੇ ਮੈਨੂੰ ਫੋਨ ਦਿੱਤਾ ਈ ਉਹ ਤੇ।
ਦੱਸ ਦੱਸ, ਕਹਿ ਲਾ ਕਹਿ ਲਾ ਪਏ ਪੈਸੇ, ਭਾਪੇ ਨੂੰ ਕਹਿਣਾ, ਭਾਪੇ ਨੂੰ ਕਹਿਣਾ ਪੈਸੇ ਲੈਣੇ ਪੈਸੇ ਲੈ ਲਾ।
ਚੱਲ ਯਾਰ ਮੇਰੀ ਗੱਲ ਸੁਣ, ਮੈਂ ਆ ਲੈ ਲੈਣਾ ਦੋ ਹਜ਼ਾਰ ਰੁਪਈਆ ਇਹ ਯਾਰੀ ਦੇ ਨਾਂ ਤੇ, ਤੂੰ ਮੇਰਾ ਯਾਰ ਆ, ਮੈਂ ਤਾਂ ਕਰਕੇ ਦੋ ਹਜ਼ਾਰ ਲੱਗਾ ਲੈਣ।
ਨਹੀਂ ਵੇਖ ਲਾ, ਭਾਪੇ ਨੂੰ ਦੱਸਣਾ, ਭਾਪੇ ਨੂੰ ਦੱਸ ਦੇ।
ਤੇ ਬਾਕੀ ਗੱਲ ਇਦਾਂ ਵਾ ਵੀ ਬਾਕੀ ਤਿੰਨ ਹਜ਼ਾਰ ਲੈ ਕੇ ਤੇ ਪਹੁੰਚ ਜੀ ਪਿੱਛੇ ਮੇਰੇ।
ਕੋਈ ਨਹੀਂ ਆਉਣਾ, ਚੱਲ ਮੈਂ।
ਨਹੀਂ ਜਦੋਂ ਵੀ ਇੱਕ ਦੋ ਦਿਨ ਦਾ ਤੈਨੂੰ ਟਾਈਮ ਦਿੱਤਾ ਵਾ, ਮੈਂ ਕਹਿੰਦਾ ਦੇ ਕੇ ਜਾਈ ਮੈਨੂੰ।
ਹਾਂ ਹਾਂ ਮੈਂ ਸ਼ਾਮਾਂ ਨੂੰ ਦੇ ਜਾਣਾ ਤੈਨੂੰ। ਹਾਂ
ਚੱਲ ਠੀਕ ਆ ਫਿਰ
ਚੰਗਾ। ਭਾਪੇ ਨੂੰ ਦੱਸਣ ਲੱਗਾ, ਮੈਨੂੰ ਪਤਾ ਜਿੰਨਾ ਕੁ ਭਾਪੇ ਨੂੰ ਦੱਸਣਾ। ਗਲਤੀ ਕੀਤੀ, ਪੰਜ ਸੌ ਵਿੱਚ ਆਪ ਰੱਖਣਾ, ਪੰਦਰਾਂ ਸੌ ਦੇਣਾ ਸੀ ਇਹਨੂੰ।
ਇੱਕ ਤੇ ਲੱਕ ਨੂੰ ਪਤਾ ਨੀ ਕੀ ਅੱਗ ਲੱਗ ਗਈ ਆ। ਓਏ
ਆਂਟੀ, ਚੰਗਾ ਫਿਰ ਚੱਲਦਾ ਮੈਂ।
ਚੰਗਾ ਅੰਤਰੇ, ਤੂੰ ਸਾਨੂੰ ਕਾਹਦਾ ਮੱਥਾ ਟੇਕਣ ਡਿਆ? ਮੱਥਾ ਤੇ ਅਸੀਂ ਤੈਨੂੰ ਸਿਰ ਸਿਰ ਟੇਕਤਾ ਦੋ ਹਜ਼ਾਰ ਦੇ ਕੇ। ਆ ਮੇਰੇ ਮੁੰਡੇ ਨੇ ਯਾਰੀਆਂ ਪਾਉਣ ਵਾਲੀ ਨਾ ਕਸਰ ਛੱਡੀ ਨਹੀਂ ਆ, ਸਾਰੇ ਲੰਡੂ ਹੀ ਯਾਰ ਬਣਾਏ ਆ, ਕੋਈ ਢੰਗ ਦਾ ਬਣਾ ਲੈਂਦਾ ਪਰ ਨਾ।